PSK media group ਨਾਲ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ, ਯਾਨੀ ਕਿ ਪਰਮਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ ਔਰ ਹਮੇਸ਼ਾ ਤੁਹਾਡੇ ਵਾਸਤੇ ਦੁਆਵਾਂ ਨੇ। ਮਾਲਕ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ। ਸਾਈਡ ਤੇ ਤੁਸੀਂ ਜੋ ਤਸਵੀਰ ਦੇਖ ਰਹੇ ਹੋ, ਬੜੀ ਪਿਆਰੀ ਬੱਚੀ ਹੈ, 25 ਸਾਲ ਇਸ ਕੁੜੀ ਦੀ ਉਮਰ ਹੈ। ਨਾਭਾ ਸ਼ਹਿਰ ਦੀ ਖਬਰ ਹੈ ਔਰ ਖਬਰ ਸੁਣ ਕੇ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਏਗੀ ਕਿ ਯਾਰ, ਇਸ ਤਰ੍ਹਾਂ ਵੀ ਹੋ ਸਕਦਾ, ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ। ਪਰ ਗੱਲ ਇਹ ਹੈ ਕਿ ਸਿਰਫ ਇਹ ਖਬਰ ਨਹੀਂ, ਹੌਲੀ ਹੌਲੀ ਸਾਨੂੰ ਇਹ ਖਬਰਾਂ ਆਮ ਲੱਗਣ ਲੱਗ ਪਈਆਂ ਨੇ ਆਲਰੇਡੀ ਥੋੜ੍ਹੀਆਂ ਥੋੜ੍ਹੀਆਂ, ਪਰ ਆਉਣ ਵਾਲੇ ਸਮੇਂ ਵਿੱਚ ਹੋਰ ਸਾਨੂੰ ਆਮ ਲੱਗਣ ਲੱਗ ਜਾਣਗੀਆਂ। ਫਿਰ ਸ਼ਾਇਦ ਅਸੀਂ ਇਹਨਾਂ ਖਬਰਾਂ ਬਾਰੇ ਬੋਲਣਾ ਵੀ ਛੱਡ ਦਈਏ। ਹੁਣ ਹੁਣ ਤੇ ਲੱਗਦਾ ਨਾ ਕਿ ਰਿਸ਼ਤਿਆਂ ਦਾ ਘਾਣ ਹੋ ਰਿਹਾ, ਪਰ ਜਿਸ ਤਰੀਕੇ ਨਾਲ ਡੇ ਬਾਈ ਡੇ ਸਾਰਾ ਕੁਝ ਵਧ ਰਿਹਾ, ਲੱਗਦਾ ਕਿ ਬਹੁਤਾ ਸਮਾਂ ਇਹਨਾਂ ਬਾਰੇ ਗੱਲਾਂ ਨਹੀਂ ਕਰਨੀਆਂ ਪੈਣੀਆਂ, ਫਿਰ ਸਾਡੇ ਵਾਸਤੇ ਬਹੁਤ ਆਮ ਖਬਰਾਂ ਹੋ ਜਾਣਗੀਆਂ, ਤੁਹਾਡੇ ਵਾਸਤੇ ਵੀ ਤੇ ਸਾਡੇ ਵਾਸਤੇ ਵੀ। ਸੋ ਗੱਲ ਹੈ ਨਾਭਾ ਸ਼ਹਿਰ ਦੀ। ਇਸ ਕੁੜੀ ਦੀ ਉਮਰ 25 ਸਾਲ ਹੈ ਔਰ ਇਸ ਦੀ ਮਾਂ ਦੀ ਉਮਰ 62 ਸਾਲ ਹੈ ਤੇ ਜਿਹੜਾ ਇਹਦੀ ਮਾਂ ਨੇ ਆਪਣਾ ਆਸ਼ਿਕ ਲੱਭਿਆ, ਉਹਦੀ ਉਮਰ 30 ਸਾਲ ਆ। ਮਤਲਬ ਆਪਣੇ ਤੋਂ ਅੱਧ ਤੋਂ ਵੀ ਘੱਟ ਉਮਰ ਦਾ ਮੁੰਡਾ ਲੱਭਿਆ ਉਹਨੇ। ਇਸ਼ਕ ਇੰਨਾ ਕੁ ਅੰਨ੍ਹਾ ਹੋ ਜਾਏਗਾ, ਤੁਸੀਂ ਆਪਣੀਆਂ ਜਿਹੜੀਆਂ ਵਾਸ਼ਨਾਵਾਂ, ਉਹਨਾਂ ਵਾਸਤੇ ਤੁਸੀਂ ਇੰਨੇ ਕੁ ਬੇਗੈਰਤ ਹੋ ਜਾਓਗੇ, ਇਹ ਸੋਚਿਆ ਨਹੀਂ ਸੀਗਾ। ਇਹ ਕੁੜੀ ਦੀ ਮਾਂ ਕਿਤੇ ਜਾਂਦੀ ਹੁੰਦੀ ਸੀ ਜੌਬ ਜੂਬ ਕਰਨ ਜਾਂ ਕੁਛ ਵੀ ਲੈਣ ਦੇਣ ਜਾਣਾ ਬਾਜ਼ਾਰ, ਤੇ ਇੱਕ ਆਟੋ ਰਿਕਸ਼ੇ ਵਾਲਾ ਇਸ ਜਨਾਨੀ ਨੂੰ ਛੱਡਣ ਆਉਂਦਾ ਸੀ ਤੇ ਲੈਣ ਆਉਂਦਾ ਸੀਗਾ ਔਰ ਉਸੇ ਆਟੋ ਰਿਕਸ਼ੇ ਵਾਲੇ ਦੇ ਨਾਲ ਇਸ ਜਨਾਨੀ ਦਾ ਟਾਂਕਾ ਫਿੱਟ ਹੋ ਗਿਆ। ਦੇਖੋ, ਪਹਿਲੀ ਤੇ ਗੱਲ ਆ ਵੀ ਤੇਰੇ ਵੀ ਉਹ ਪੁੱਤਰਾਂ ਵਰਗਾ, ਤੂੰ ਹੀ ਕੋਈ ਸ਼ਰਮ ਕਰ ਲਾ ਮਾੜੀ ਮੋਟੀ। ਉਹ ਤੇ ਚਲੋ ਜਵਾਨ ਮੁੰਡਾ ਸੀਗਾ, ਇਹ ਲਲਚਾਉਂਦੇ ਹੀ ਰਹਿੰਦੇ ਨੇ ਹਰ ਵੇਲੇ, ਪਰ ਤੂੰ ਹੀ ਮਾੜੀ ਮੋਟੀ ਸ਼ਰਮ ਕਰ ਲੈ। 25 ਸਾਲ ਦੀ ਤੇਰੀ ਧੀ ਆ ਤੇ ਤੇਰਾ ਤਾਂ ਹੁਣ ਟਾਈਮ ਉਹ ਆ, ਸਮਾਂ ਉਹ ਆ ਕਿ ਆਪਣੀ ਧੀ ਦੇ ਹੱਥ ਪੀਲੇ ਕਰੇਂ ਕੋਈ ਮੁੰਡਾ ਲੱਭ ਕੇ, ਤੇ ਤੂੰ ਧੀ ਦੇ ਖੂਨ ਦੇ ਨਾਲ ਆਪਣੇ ਹੱਥ ਲਾਲ ਕਰ ਲਏ ਨੇ। ਇਹ ਬੰਦਾ ਆਟੋ ਰਿਕਸ਼ੇ ਤੇ ਛੱਡਣ ਆਉਂਦਾ ਹੁੰਦਾ ਸੀ ਇਹਨੂੰ, ਤੇ ਹੌਲੀ ਹੌਲੀ ਇਹਦੇ ਘਰ ਵਿੱਚ ਕਿੰਨੀ ਕਿੰਨੀ ਦੇਰ ਬੈਠਣ ਲੱਗ ਪਿਆ। ਇੱਥੋਂ ਤੱਕ ਕਿ ਧੀ ਨੇ ਜਦੋਂ ਘਰ ਆਉਣਾ ਤੇ ਇਹਨਾਂ ਦੋਨਾਂ ਨੇ ਅੰਦਰ ਵੜ ਜਾਣਾ। ਹੁਣ ਜਵਾਨ ਧੀ ਆ, ਇੰਨਾ ਤਾਂ ਕੋਈ ਵੀ ਪਾਗਲ ਨਹੀਂ ਨਾ ਹੁੰਦਾ ਕਿ ਮੇਰੀ ਮਾਂ ਕਿਸੇ ਬੇਗਾਨੇ ਬੰਦੇ ਨੂੰ ਲੈ ਕੇ ਅੰਦਰ ਵੜੀ ਹੋਈ ਆ। ਧੀ ਤੇ ਉਹ ਥੋੜ੍ਹਾ ਚਿਰ ਬਰਦਾਸ਼ਤ ਕੀਤਾ, ਪਰ ਉਹਨੂੰ ਇਹ ਹੌਲੀ ਹੌਲੀ ਮਹਿਸੂਸ ਹੋਇਆ ਕਿ ਇਹ ਬੰਦਾ ਸਿਰਫ ਆਟੋ ਰਿਕਸ਼ੇ ਵਾਲਾ ਡਰਾਈਵਰ ਹੀ ਨਹੀਂ, ਇਹ ਬੰਦਾ ਤੇ صرف ماں ਦਾ ਡਰਾਈਵਰ ਨਹੀਂ، ਇਹ ਤਾਂ ਮਾਂ ਦਾ ਵੀ ਮਾਲਕ ਬਣਨ ਨੂੰ ਫਿਰਦਾ, ਬਣ ਹੀ ਗਿਆ ਮਾਂ ਦਾ ਮਾਲਕ ਤਾਂ। ਪਰ ਨਾਲ ਦੀ ਨਾਲ ਉਹ ਬੰਦਾ ਹੋਰ ਚਾਲਾਂ ਵਿੱਚ ਸੀਗਾ। ਉਸ ਬੰਦੇ ਨੇ ਇਹ ਸੋਚਿਆ ਕਿ ਇਹ ਜਨਾਨੀ ਤਾਂ ਮੈਨੂੰ ਮਿਲ ਹੀ ਗਈ ਆ, ਘਰ ਘੁਰ ਸੋਹਣਾ ਬਣਿਆ ਸੀ ਤੇ ਉਹ ਘਰ ਤੇ ਵੀ ਆਸ਼ਿਕ ਦੀ ਨਿਗਾਹ ਸੀਗੀ ਇਸ ਆਸ਼ਿਕ ਦੀ। ਤੇ ਕੁੜੀ ਨੂੰ ਫਿਰ ਭਾ ਗਈਆਂ ਸਾਰੀਆਂ ਗੱਲਾਂ ਤੇ ਉਹਨੂੰ ਪਤਾ ਲੱਗ ਗਿਆ ਕਿ ਇਹ ਹੌਲੀ ਹੌਲੀ ਇਹ ਤੇ ਘਰ ਦਾ ਵੀ ਮਾਲਕ ਬਣ ਰਿਹਾ। ਮਾਂ ਨੂੰ ਬੜਾ ਸਮਝਾਇਆ ਕਿ ਮਾਂ, ਮੇਰੇ ਤੇ ਤਰਸ ਕਰ ਲੈ, ਮੈਂ ਤੇਰੀ ਜਵਾਨ ਧੀ ਆਂ, ਤੂੰ ਮਾੜੀ ਮੋਟੀ ਆਪਣੀ ਉਮਰ ਦਾ ਲਿਹਾਜ਼ ਕਰ, ਤੇ ਇਹ ਬੰਦਾ ਕਿਉਂ ਘਰ ਆਉਂਦਾ ਤੇ ਕਿਉਂ ਲੈ ਕੇ ਤੂੰ ਉਹਨੂੰ ਅੰਦਰ ਵੜੀ ਰਹਿੰਦੀ ਐ? ਪਰ ਇਸ਼ਕ 'ਚ ਅੰਨ੍ਹੀ ਹੋਈ ਉਹ ਜਨਾਨੀ ਤੇ ਲੜ ਪੈਂਦੀ ਹੁੰਦੀ ਸੀ ਆਪਣੀ ਧੀ ਦੇ ਨਾਲ। ਦੇਖੋ, ਸਿਰਫ 8 ਮਹੀਨੇ ਦਾ ਪਿਆਰ ਆ ਉਹਦਾ, 8 ਕੁ ਮਹੀਨੇ ਹੋਏ ਸੀ ਉਹਨਾਂ ਨੂੰ ਮਿਲਦਿਆਂ ਨੂੰ। 8 ਮਹੀਨੇ ਦਾ ਪਿਆਰ ਤੇ 9 ਮਹੀਨੇ ਤੁਸੀਂ ਇਸ ਬੱਚੀ ਨੂੰ ਆਪਣੀ ਕੁੱਖ ਵਿੱਚ ਰੱਖਿਆ ਤੇ 25 ਸਾਲ ਪਾਲਿਆ ਇਸ ਕੁੜੀ ਨੂੰ। ਇੰਨੇ ਅਸੀਂ ਬੇਗੈਰਤ ਹੋ ਜਾਂਗੇ ਯਾਰ, ਤੌਬਾ, ਤੌਬਾ, ਤੌਬਾ। ਮੈਂ ਤਾਂ ਨਾ ਇਹੋ ਜਿਹੀਆਂ ਖਬਰਾਂ ਜਦੋਂ ਸਾਂਝੀਆਂ ਕਰਦਾ ਤੇ ਜਜ਼ਬਾਤੀ ਹੋ ਜਾਂਦਾ, ਐਕਚੁਅਲੀ ਰੋਣ ਲੱਗ ਪੈਂਦਾ ਮੈਂ ਇਹਨਾਂ ਚੀਜ਼ਾਂ ਤੇ ਵੀ ਯਾਰ ਕਿੰਨਾ ਕੁ ਅਸੀਂ ਮਾਡਰਨ ਹੋ ਜਾਂਗੇ। ਐਸੀ ਤੇਰੀ ਕਾਮ ਵਾਸ਼ਨਾ ਤੇਰੀ ਉਘੜੀ ਪਈ ਹੈ ਕਿ ਤੈਨੂੰ ਆਪਣੀ ਧੀ ਦਾ ਵੀ ਫਿਕਰ ਨਹੀਂ। ਤੂੰ ਉਹਦੇ ਵਾਸਤੇ ਕੋਈ ਮੁੰਡਾ ਵੇਖ, ਉਹ ਧੀ ਨੂੰ ਵਿਆਹ ਵਿਚਾਰੀ ਨੂੰ। ਤੇਰੇ ਲੱਤਾਂ ਤੇਰੀਆਂ ਕਬਰਾਂ 'ਚ ਨੇ, 62 ਸਾਲ ਦੀ ਤੂੰ ਹੋ ਗਈ ਹੈ, ਜਿਹੜੇ 5-7 ਸਾਲ ਤੇਰੇ ਹੋਰ ਹੈਗੇ ਨੇ, ਉਹਨਾਂ ਨੂੰ ਤੂੰ ਇੱਦਾਂ ਹੀ ਕਿਸੇ ਤਰ੍ਹਾਂ ਔਖੀ ਸੌਖੀ ਹੰਢਾ ਲੈ ਤੇ ਕਮ ਸੇ ਕਮ ਆਪਣੀ ਇੱਜ਼ਤ ਤੇ ਸੰਭਾਲ ਨਾ, ਆਪਣੀ ਕੁੜੀ ਦੀ ਇੱਜ਼ਤ ਵੀ ਸੰਭਾਲ। ਉਹਨੇ ਗਾਂਹ ਕਿਸੇ ਘਰ ਵਿਆਹੀ ਜਾਣਾ ਤੇ ਤੂੰ ਕਰਨ ਕੀ ਲੱਗੀ ਹੋਈ ਆ? ਜਦੋਂ ਲੜਾਈ ਝਗੜਾ ਘਰ ਦੇ ਵਿੱਚ ਹੋ ਗਿਆ ਤੇ ਇਸ ਮਾਂ ਨੇ ਇਸ ਰੋੜੇ ਨੂੰ ਰਸਤੇ ਚੋਂ ਕੱਢਣ ਦੀ ਵਿਉਂਤ ਬਣਾ ਲਈ ਆਪਣੇ ਆਸ਼ਿਕ ਨਾਲ ਮਿਲ ਕੇ। ਬਹੁਤ ਕੰਮ ਖਰਾਬ ਹੋ ਚੁੱਕਾ ਲੋਕਾਂ ਦਾ, ਕਿਉਂਕਿ ਜਿਸ ਗੋਦ ਦੇ ਵਿੱਚ ਧੀ ਇੱਕ ਆਪਣੇ ਆਪ ਨੂੰ ਬਹੁਤ ਸੁਰੱਖਿਅਤ ਮੰਨਦੀ ਆ, ਉਸੇ ਧੀ ਨੂੰ ਗੋਦ 'ਚ ਬਿਠਾ ਕੇ ਤੁਸੀਂ ਕੀ ਕਰ ਰਹੇ ਹੋ? ਮਾੜੀ ਮੋਟੀ ਸ਼ਰਮ ਕਰੇ ਬੰਦਾ। ਮੈਂ ਜਿਵੇਂ ਕਿਹਾ ਕਿ ਇਹ ਖਬਰਾਂ ਸਾਨੂੰ ਹੌਲੀ ਹੌਲੀ ਆਮ ਲੱਗਣ ਲੱਗ ਜਾਣਗੀਆਂ। ਇਹ ਕੋਈ ਪਹਿਲੀ ਖਬਰ ਨਹੀਂ ਗੀ ਔਰ ਮੇਰੇ ਲੱਗਦਾ ਕਿ ਆਖਰੀ ਵੀ ਨਹੀਂ, ਇਹ ਤੇ ਵੱਧਦਾ ਹੀ ਜਾ ਰਿਹਾ ਕੰਮ। ਬਹੁਤ ਸਾਰੀਆਂ ਖਬਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿਹੜੀਆਂ ਚਾਰ ਚਾਰ ਪੰਜ ਪੰਜ ਨਿਆਣਿਆਂ ਦੀਆਂ ਮਾਵਾਂ ਆਪਣੇ ਆਸ਼ਿਕ ਦੇ ਮਗਰ ਲੱਗ ਕੇ ਦੌੜ ਗਈਆਂ ਤੇ ਬੱਚਿਆਂ ਨੂੰ ਰੋਂਦਿਆਂ ਕੁਰਲਾਉਂਦਿਆਂ ਛੱਡ ਗਈਆਂ। ਕੋਈ ਫਿਕਰ ਨਹੀਂ ਬੱਚਿਆਂ ਦਾ, ਕਿੱਦਾਂ ਪਲਣੇ ਨੇ, ਜਿਉਂਦੇ ਨੇ ਜਾਂ ਮਰਦੇ ਨੇ, ਇੱਦਾਂ ਹੋ ਗਈ ਆ। ਔਰ ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਜਿਹੜੀਆਂ ਮਤਲਬ ਇਨਸਾਨੀਅਤ ਤੋਂ ਗਿਰ ਕੇ, ਜਾਨਵਰ ਵੀ ਜਿਹੜਾ ਤੁਸੀਂ ਦੇਖਦੇ ਅੱਜ ਕੱਲ੍ਹ ਵੀਡੀਓ ਬਹੁਤ ਆਉਂਦੀਆਂ ਨੇ, ਜਾਨਵਰ ਵੀ ਆਪਣੇ ਬੱਚਿਆਂ ਨੂੰ ਕਿੱਦਾਂ ਪਾਲਦੇ ਨੇ।
ਮੈਂ ਬਹੁਤ ਦੇਖਦਾ ਉਹ ਜਾਨਵਰਾਂ ਦੇ ਵੀਡੀਓ, ਬਹੁਤ ਸਾਰੇ ਸਟੇਟਸ ਵੀ ਲੋਕਾਂ ਨੇ ਪਾਏ ਹੁੰਦੇ ਨੇ, ਰੀਲਾਂ ਵੀ ਪਾਈਆਂ ਹੁੰਦੀਆਂ ਨੇ ਮਾਂ ਦਾ ਲਿਖ ਕੇ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਮਾਂ ਦੀਆਂ ਆਂਦਰਾਂ, ਕੁਛ ਨਾ ਕੁਛ ਇੱਦਾਂ ਲਿਖ ਕੇ ਪਾਇਆ ਹੁੰਦਾ, ਜਿੱਥੇ ਜਾਨਵਰਾਂ ਨੂੰ ਵੀ ਮਾਂ ਇਨਸਾਨਾਂ ਨਾਲੋਂ ਵੀ, ਇਹੋ ਜਿਹੇ ਇਨਸਾਨਾਂ ਨਾਲੋਂ ਐਕਚੁਅਲੀ ਸੋਹਣੇ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਪਾਲਦੀਆਂ ਨੇ। ਪਰ ਇਹਨਾਂ ਲੋਕਾਂ ਨੇ ਪਤਾ ਨਹੀਂ ਕੀ ਸਮਝਿਆ ਰਿਸ਼ਤਿਆਂ ਨੂੰ। ਸੋ ਦੋ ਤਿੰਨ ਖਬਰਾਂ ਮੈਂ ਤੁਹਾਡੇ ਨਾਲ ਇਹੋ ਜਿਹੀਆਂ ਵੀ ਸਾਂਝੀਆਂ ਕੀਤੀਆਂ ਜਿੱਥੇ ਬਾਪ ਆਪਣੀ ਧੀ ਦੇ ਨਾਲ ਸੌਂ ਜਾਂਦਾ, ਆਪਣੀ ਧੀ ਨੂੰ ਹਮ ਬਿਸਤਰ ਬਣਾ ਲੈਂਦਾ। ਹੋਏ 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 ਰੱਬਾ, ਇਹੋ ਜਿਹੀਆਂ ਖਬਰਾਂ ਸਾਡੀ ਕਮਿਊਨਿਟੀ ਵਿੱਚ ਹੀ ਸਾਨੂੰ ਸ਼ੇਅਰ ਕਰਨੀਆਂ ਪੈਣੀਆਂ ਸਨ। ਸੋ ਇਹ ਮਾਂ ਨੇ ਫਿਰ ਵਿਉਂਤ ਬਣਾਈ ਉਸ ਡਰਾਈਵਰ ਦੇ ਨਾਲ, ਆਟੋ ਰਿਕਸ਼ੇ ਵਾਲੇ ਨਾਲ। ਤੇ ਦੇਖੋ ਖੇਡ ਕੈਸੀ ਖੇਡੀ ਪਹਿਲੋਂ ਹੀ ਵੀ ਕਿਸੇ ਹੋਰ ਦੇ ਸਿਰ ਕਤਲ ਦਾ ਕੇਸ ਪੈ ਜਾਵੇ। ਇਹਨੇ ਦੱਸਿਆ ਕਿ ਮੈਂ ਦੋ ਚਾਬੀਆਂ ਪਹਿਲੋਂ, ਐਕਚੁਅਲੀ ਪਹਿਲਾਂ ਇੱਕ ਜਨਾਨੀ ਫੜੀ ਗਈ, ਕਿੰਨੇ ਦਿਨਾਂ ਬਾਅਦ ਇਹਨੇ ਕਬੂਲ ਕੀਤਾ ਸਾਰਾ ਕੁਛ। ਪਹਿਲੋਂ ਇਹਨੇ ਕਹਾਣੀ ਕੀ ਬਣਾਈ ਸੀ ਕਿ ਦੋ ਚਾਬੀਆਂ ਸਨ, ਇੱਕ ਮੇਰੀ ਧੀ ਕੋਲ, ਇੱਕ ਮੇਰੇ ਕੋਲ, ਤੇ ਇੱਕ ਚਾਬੀ ਜਿਹੜੀ ਅਸੀਂ ਧੀ ਮੇਰੀ ਵਾਲੀ ਚਾਬੀ ਅਸੀਂ ਬਾਹਰ ਰੱਖ ਜਾਂਦੇ ਸੀ ਫਲਾਨੀ ਜਗ੍ਹਾ ਡੋਰ ਦੇ ਕੋਲ। ਕਹਾਣੀ ਇਸ ਕਰਕੇ ਬਣੀ, ਉਹ ਚਾਬੀ ਕਿਸੇ ਨੇ ਚੱਕ ਲਈ ਤੇ ਧੀ ਨੂੰ ਕਹਿੰਦੀ ਮੈਂ ਆਪਣੀ ਚਾਬੀ ਉੱਥੇ ਰੱਖ ਜਾਂਦੀ ਸੀਗੀ, ਤੇ ਕਿਸੇ ਨੇ ਚਾਬੀ ਚੱਕ ਲਈ, ਅੰਦਰ ਵੜ ਕੇ ਧੀ ਮੇਰੀ ਨੂੰ ਮਾਰ ਦਿੱਤਾ। ਪਹਿਲੋਂ ਇਹ ਕਹਾਣੀ ਬਣਾਈ ਸੀ। ਫਿਰ ਉਹ ਸਾਰਾ ਹੀ ਕੁਛ ਬਕਤਾ ਵੀ ਕਿੱਥੇ ਮੈਨੂੰ ਉਹ ਬੰਦਾ ਮਿਲਿਆ ਸੀ, ਕਿੱਦਾਂ ਆਉਂਦਾ ਸੀ, ਕਿੱਥੇ ਚਾਬੀਆਂ ਸੀ, ਕਿੱਦਾਂ ਉਹਨੇ ਡੋਰ ਖੋਲ੍ਹੀ, ਕੌਣ ਉਹਨੂੰ ਛੱਡਣ ਆਇਆ। ਕੋਈ ਬਿੱਲਾ ਬਿੱਲਾ ਨਾਂ ਦਾ ਤੀਜਾ ਸ਼ਖਸ ਵੀ ਇਹਦੇ ਵਿੱਚ ਇਨਵੋਲਵਡ ਹੈਗਾ, ਜਿਹੜਾ ਉਹ ਬੰਦੇ ਨੂੰ ਛੱਡਣ ਵੀ ਆਇਆ, ਉਹਨੂੰ ਸਾਰਾ ਪਤਾ ਸੀਗਾ। ਕਤਲ ਹੋਣ ਤੋਂ ਬਾਅਦ ਉਹ ਵਾਪਸ ਉਹਨੂੰ ਲੈਣ ਵੀ ਆਇਆ। ਉਹ ਬੰਦਾ ਕਤਲ ਵਾਲਾ ਤਾਂ ਭੱਜ ਗਿਆ ਕਿਉਂਕਿ ਰੌਲਾ ਪੈ ਗਿਆ, ਜਨਾਨੀ ਫੜੀ ਗਈ ਤੇ ਉਹ ਫਿਰ ਜਨਾਨੀ ਨੇ ਸਾਰਾ ਕੁਛ ਦੱਸ ਦਿੱਤਾ। ਦੇਖੋ ਕੀ ਹੋਇਆ ਕਿ ਜਦੋਂ ਕੁੜੀ ਘਰ ਆਈ ਨਾ, ਉਹਨੇ ਦਰਵਾਜ਼ਾ ਖੋਲ੍ਹਿਆ, ਲੌਕ ਖੋਲ੍ਹਿਆ, ਦਰਵਾਜ਼ਾ ਖੋਲ੍ਹਿਆ, ਅੰਦਰ ਗਈ ਤੇ ਜਿਹੜਾ ਕਾਤਲ ਬੰਦਾ ਸੀਗਾ ਨਾ, ਇਹਦੀ ਮਾਂ ਦਾ ਆਸ਼ਿਕ, ਉਹ ਪਹਿਲਾਂ ਹੀ ਉਸ ਘਰ ਦੇ ਵਿੱਚ ਲੁਕਿਆ ਬੈਠਾ ਸੀ। ਉਹਨੇ ਮਿਰਚਾਂ ਦੀ ਢੇਰ ਲੈ ਕੇ ਬੈਠਾ ਸੀ ਕੋਲ ਕੁੱਟੀਆਂ ਹੋਈਆਂ ਦਾ ਆਲਰੇਡੀ। ਉਹਨੇ ਕੁੜੀ ਦੇ ਆਉਂਦੇ ਹੀ ਅੱਖਾਂ ਦੇ ਵਿੱਚ ਪਹਿਲੋਂ ਤਾਂ ਸਾਰਿਆਂ ਤੋਂ ਮਿਰਚਾਂ ਪਾਈਆਂ, ਮਿਰਚਾਂ ਪਾ ਕੇ ਕੁੜੀ ਨੂੰ ਅੰਨ੍ਹਿਆ ਹੀ ਕਰ ਦਿੱਤਾ ਸਮਝ ਲਾ। ਫਿਰ ਘੋਟਣਾ ਕੋਲ ਰੱਖਿਆ ਸੀ ਆਲਰੇਡੀ, ਘੋਟਣਾ ਸਿਰ ਦੇ ਵਿੱਚ ਮਾਰ ਮਾਰ ਕੇ ਕੁੜੀ ਨੂੰ। ਮਾਲਕਾ, ਇਹੋ ਜਿਹੇ ਇਨਸਾਨ ਵੀ ਤੂੰ ਹੀ ਪੈਦਾ ਕਰਦਾ ਦਾਤਿਆ, ਜਦ ਤੈਨੂੰ ਪਤਾ ਕਿ ਤੂੰ ਲਕੀਰਾਂ ਵਿੱਚ ਲਿਖ ਕੇ ਭੇਜਦਾ ਕਿ ਇਹਨੇ ਕੀ ਕੀ ਕਰਨਾ, ਤੇ ਫਿਰ ਆਹ ਵੀ ਕੀ ਤੂੰ ਹੀ ਲਿਖ ਕੇ ਭੇਜਦਾ? ਜੇ ਤੂੰ ਲਿਖ ਕੇ ਭੇਜਦਾ ਤੇ ਜ਼ਿੰਮੇਵਾਰ ਤੂੰ ਵੀ ਆ ਦਾਤਿਆ। ਖੈਰ, ਘੋਟਣੇ ਮਾਰ ਮਾਰ ਕੁੜੀ ਮਾਰਤੀ। ਫਿਰ ਇਹਨੇ ਕੁੜੀ ਨੂੰ ਘੜੀਸ ਕੇ ਪੌੜੀਆਂ ਦੇ ਥੱਲੇ ਜਿਹੜੀ ਜਗ੍ਹਾ ਜਿਹੀ ਬਣੀ ਹੁੰਦੀ, ਕੋਈ ਉਹਨਾਂ ਦੀ ਬਣੀ ਹੋਈ ਕੋਈ ਕਮਰਾ ਸ਼ਾਇਦ ਛੋਟਾ ਜਿਹਾ ਕੁਛ ਇਹੋ ਜਿਹਾ, ਉਹ ਵੀਡੀਓ ਵੀ ਹੈਗੀ ਪਰ ਮੈਂ ਦਿਖਾ ਨਹੀਂ ਰਿਹਾ। ਖੂਨ ਖਾਨ ਬੜਾ ਉੱਥੇ ਪੌੜੀਆਂ ਤੇ ਵੀ ਲੱਗਾ ਹੋਇਆ, ਕੁੜੀ ਇੱਦਾਂ ਲਾਸ਼ ਗੁੱਛੂ ਮੁੱਛੂ ਜਿਹੀ ਹੋਈ ਪਈ ਆ, ਤੇ ਉਹ ਮੈਂ ਦਿਖਾ ਨਹੀਂ ਸਕਦਾ ਇਹ ਵੀਡੀਓ।
ਤੇ ایہہ ਕਲਯੁਗੀ ਮਾਂ ਤੇ ਆਹ ਆਸ਼ਿਕ, ਭੂੰਡ ਆਸ਼ਿਕ ਜਿਹੜਾ ਤੇ ਭੂੰਡਣੀ ਆਸ਼ਿਕਣੀ, ਦੋਨਾਂ ਦੀਆਂ ਫੋਟੋ ਨੇਂ। ਇਹ ਕੁੜੀ ਵਿਚਾਰੀ ਕਿੰਨੀ ਸੋਹਣੀ ਜਵਾਨ ਕੁੜੀ ਹੈ, 25 ਸਾਲਾਂ ਦੀ। ਸੋ ਉਹਨੂੰ ਮਾਰ ਕੇ ਏਦਾਂ ਚਲੇ ਗਿਆ ਤੇ ਫਿਰ ਚਲੋ ਸਾਰਾ ਕੁਝ ਪਤਾ ਲੱਗ ਗਿਆ। ਗੱਲ ਕਰਨ ਦਾ ਇਹੀ ਤੁਹਾਡੇ ਨਾਲ ਮਤਲਬ ਆ ਕਿ ਕੀ ਬਣੇਗਾ ਆਉਣ ਵਾਲੇ ਸਮੇਂ ਵਿੱਚ, ਅਸੀਂ ਰਿਸ਼ਤਿਆਂ ਨੂੰ ਕਿੱਥੇ ਲੈ ਕੇ ਜਾਵਾਂਗੇ? ਅੱਜ ਕੱਲ੍ਹ ਬਹੁਤ ਸਾਰੀਆਂ ਇਹੋ ਵੀ ਤੁਸੀਂ ਖਬਰਾਂ ਸੁਣਦੇ ਹੋ, ਚਾਚਿਆਂ ਤਾਇਆਂ ਕੋਲ ਧੀ ਭਤੀਜੀਆਂ ਸੇਫ ਨਹੀਂ ਹਨ, ਭਰਾਵਾਂ ਸਕਿਆਂ ਕੋਲ ਕਈ ਭੈਣਾਂ ਸੇਫ ਨਹੀਂ ਹਨ, ਆਪਣੇ ਬਾਪ ਦੀ ਗੋਦ ਵਿੱਚ, ਆਪਣੇ ਬਾਪ ਦੀਆਂ ਬਾਹਵਾਂ ਵਿੱਚ ਧੀਆਂ ਸੇਫ ਨਹੀਂ ਹਨ, ਆਪਣੀ ਮਾਂ ਦੀ ਗੋਦ ਵਿੱਚ ਬੈਠੀਆਂ ਧੀਆਂ ਸੇਫ ਨਹੀਂ, ਆਪਣੀ ਮਾਂ ਪਿਓ ਦੀ ਬੁੱਕਲ ਵਿੱਚ ਧੀਆਂ ਸੇਫ ਨਹੀਂ, ਤੇ ਫਿਰ ਕਿੱਥੇ ਸੇਫ ਹੋਣਗੀਆਂ? ਦੱਸੋ ਕੀ ਬਣੇਗਾ ਯਾਰ? ਤੁਸੀਂ ਗੋਰਿਆਂ ਦੀਆਂ ਗੱਲਾਂ ਕਰਦੇ ਹੋ, ਗੋਰੇ ਜੋ ਮਰਜ਼ੀ ਸ਼ਰਾਬਾਂ ਪੀਣ, ਜੋ ਮਰਜ਼ੀ ਕਰਨ। ਮੈਂ ਕਹਿੰਦਾ ਜੇ ਰਿਸ਼ਤੇ ਨਿਭਾਉਣੇ ਆ, ਰਿਸ਼ਤਾ ਕੀ ਹੁੰਦਾ ਤੇ ਇਹ ਗੋਰਿਆਂ ਤੋਂ ਪੁੱਛੋ। ਮਜਾਲ ਆ ਆਪਣੀ ਕਿਸੇ ਧੀ ਨੂੰ, ਭੈਣ ਨੂੰ ਕੁਛ। ਜਦੋਂ ਇਹਨਾਂ ਦੇ, ਮੇਰੇ ਬਹੁਤ ਦੋਸਤ ਆ ਮੇਰੇ ਗੋਰੇ, ਉਹਨਾਂ ਦੇ ਪਾਰਟੀਆਂ ਵਿੱਚ ਵੀ ਮੈਂ ਜਾਂਦਾ, ਜਦੋਂ ਟੁਗੇਦਰ ਹੁੰਦੇ ਨੇ, ਦੇਖ ਕੇ ਮੈਂ ਤੇ ਅਸ਼ ਅਸ਼ ਕਰ ਉੱਠਦਾ, ਯਾਰ ਇਹਨਾਂ ਲੋਕਾਂ ਦੀ ਲਾਈਫ ਆ। ਉਹ ਭੈਣ ਭਰਾ ਰਿਸ਼ਤੇਦਾਰ ਇੰਨਾ ਫਨ ਕਰਦੇ ਨੇ, ਇੰਨਾ ਫਨ ਕਰਦੇ ਨੇ, ਮਜਾਲ ਆ ਉਹਨਾਂ ਦੇ ਦਿਮਾਗ ਵਿੱਚ ਮਾੜੀ ਜਿਹੀ ਕੋਈ ਗੰਦੀ ਭਾਵਨਾ ਆਵੇ, ਕਦੇ ਹੋ ਹੀ ਨਹੀਂ ਸਕਦਾ। ਕਹਿ ਤੁਸੀਂ ਦਿੰਦੇ ਨਾ ਗੋਰਿਆਂ ਦਾ ਕਲਚਰ ਇੱਦਾਂ, ਤੁਸੀਂ ਉਹ ਗੋਰਿਆਂ ਦਾ ਕਲਚਰ ਇੱਦਾਂ, ਬਿਲਕੁਲ ਵੀ ਨਹੀਂ। ਤੁਹਾਡੀਆਂ ਵੀਡੀਓ, ਤੁਹਾਡੀਆਂ ਕਹਾਣੀਆਂ ਜੇ ਗੋਰਿਆਂ ਨੂੰ ਪਤਾ ਲੱਗਦਾ, ਉਹ ਤਾਂ ਹੁਣ ਹੈਰਾਨ ਹੋ ਕੇ ਦੇਖਦੇ ਨੇ, ਹਾਂ ਇਹ ਕੀ ਕਰ ਰਹੇ ਨੇ, ਇੱਦਾਂ ਦੇਖਦੇ ਨੇ ਤੁਹਾਡੀਆਂ ਰੀਲਾਂ ਹੁਣ। ਸੋ ਇਹ ਕਹਾਣੀ ਸੀਗੀ। ਗੱਲਾਂ ਗੱਲਾਂ ਵਿੱਚ ਹੋਰ ਵੀ ਮੈਂ ਥੋੜ੍ਹੀਆਂ ਗੱਲਾਂ ਕਰ ਜਾਂਦਾ, ਵੇਰਵੇ ਜਿਹੇ ਦੇਣੇ ਜ਼ਰੂਰੀ ਹੋ ਜਾਂਦੇ ਨੇ। ਸੋ ਇਹ ਕਹਾਣੀ ਸੀਗੀ। ਇਸ ਕਹਾਣੀ ਨੂੰ ਤੁਸੀਂ ਕਿੱਦਾਂ ਲੈਂਦੇ ਹੋ, ਤੁਹਾਡੇ ਕਮੈਂਟਸਾਂ ਵਿੱਚ ਮੈਂ ਜ਼ਰੂਰ ਦੇਖਾਂ ਕਿ ਤੁਹਾਨੂੰ ਇਹੋ ਜਿਹੀਆਂ ਕਹਾਣੀਆਂ ਤੋਂ ਕੀ ਪ੍ਰੇਰਨਾ ਮਿਲਦੀ ਹੈ, ਕਿ ਰਿਸ਼ਤੇ ਕਦੇ ਸੁਧਰਨਗੇ ਜਾਂ ਹੋਰ ਵਿਗੜਨਗੇ, ਇਹ ਤੁਸੀਂ ਜ਼ਰੂਰ ਦੱਸਿਆ ਕਰੋ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ, ਮੈਨੂੰ ਬਾਕੀਆਂ ਦੀ ਨਹੀਂ ਪਰਵਾਹ ਕੀ ਕਰਦੇ ਨੇ, ਕੀ ਕਰਦੇ ਨੇ। ਮੈਂ ਕਸਮ ਖਾ ਕੇ ਕਹਿਨਾ ਕਿ ਮੈਂ ਕਦੇ ਵੀ ਜ਼ਿੰਦਗੀ ਵਿੱਚ ਅੱਜ ਤੱਕ ਵੀਡੀਓ ਨਾ ਤਾਂ ਪੈਸਿਆਂ ਵਾਸਤੇ ਬਣਾਈ ਹੈ ਕਿ ਮੈਨੂੰ ਪੈਸੇ ਆਉਣ, ਨਾ ਹੀ ਕਦੇ ਵਿਊਜ਼ ਵਾਸਤੇ ਬਣਾਈ ਹੈ ਕਿ ਇੰਨੇ ਕੁ ਮੇਰੇ ਵਿਊ ਹੋ ਗਏ, ਕਿਉਂਕਿ ਵਿਊ ਗਿਣਦੇ ਆ ਤੁਸੀਂ, ਪੈਸੇ ਹੀ ਗਿਣਦੇ ਆ। ਮੈਂ ਮੋਨੀਟਾਈਜ਼ ਨਹੀਂ ਕਰਾਇਆ ਚੈਨਲ ਇਸੇ ਕਰਕੇ। ਮੇਰੇ YouTube ਜਿਹੜਾ ਮਿਊਜ਼ੀਕਲ ਚੈਨਲ, ਉਹ ਮੋਨੀਟਾਈਜ਼ ਦਾ, ਥੋੜ੍ਹੇ ਜਿਹੇ ਪੈਸੇ ਆਉਂਦੇ ਆ, 100 ਡਾਲਰ, 200 ਡਾਲਰ ਕਦੇ ਵਾਰੀ ਆ ਜਾਂਦਾ, ਉਹ ਮੈਂ ਆਪਣੇ ਪਿੰਡ ਭੇਜ ਦਿੰਦਾ ਜਿਹਨੂੰ ਲੋੜ ਆ, ਮੈਂ ਨਹੀਂ ਰੱਖਦਾ। ਸੋ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਤੁਹਾਡਾ ਪਿਆਰ ਚਾਹੀਦਾ। ਤੁਸੀਂ ਵੀਡੀਓ ਨੂੰ ਪਿਆਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟਸ ਜ਼ਰੂਰ ਕਰਿਆ ਕਰੋ ਵੀਡੀਓ ਤੇ, ਤਾਂ ਕਿ ਤੁਹਾਡੇ ਕਮੈਂਟਾਂ ਵਿੱਚੋਂ ਬੜਾ ਕੁਝ ਨਵਾਂ ਮਿਲ ਜਾਂਦਾ। ਹਰ ਬੰਦੇ ਦਾ ਆਪੋ ਆਪਣਾ ਦਿਮਾਗ ਆ। ਤੁਸੀਂ ਸਿਰਫ ਇਹੀ ਨਾ ਕਹਿ ਦਿਆ ਕਰੋ ਵੈਰੀ ਨਾਈਸ ਜੀ, ਬਹੁਤ ਸੋਹਣਾ ਬੋਲ, ਨਹੀਂ, ਆਪਣਾ ਫੁੱਲ ਵਿਊ ਦਿਆ ਕਰੋ ਤੁਸੀਂ, ਉਹ 'ਚੋਂ ਫਿਰ ਸਾਨੂੰ ਸਿੱਖਣ ਨੂੰ ਬੜਾ ਕੁਝ ਮਿਲ ਜਾਂਦਾ। ਸੋ ਇਹਨਾਂ ਗੱਲਾਂ ਤੇ ਗੌਰ ਕਰਿਓ, ਰਿਸ਼ਤਿਆਂ ਨੂੰ ਸੰਭਾਲ ਲਓ, ਰੱਬ ਦਾ ਵਾਸਤਾ ਰਿਸ਼ਤਿਆਂ ਨੂੰ ਸੰਭਾਲ ਲਓ, ਨਹੀਂ ਤੇ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਕੀ ਦੱਸਾਂਗੇ ਯਾਰ।
ਮੇਰੇ ਬੱਚੇ ਕੈਨੇਡੀਅਨ ਬੋਰਨ ਨੇ, ਸ਼ੁਕਰ ਆ ਮਾਲਕ ਦਾ ਕੈਨੇਡੀਅਨ ਬੋਰਨ ਨੇ। ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂਗਾ ਕਿ ਰਿਸ਼ਤੇ ਇੱਦਾਂ ਵੀ ਖਰਾਬ ਵੀ ਹੁੰਦੇ ਨੇ। ਮੇਰੀ ਧੀ ਮੇਰੀ ਬੁੱਕਲ ਵਿੱਚ ਬੈਠਦੀ, ਮੈਂ ਉਹਦੇ ਸਿਰ ਤੇ ਹੱਥ ਫੇਰਦਾ ਹੁੰਨਾ। ਜਿੰਨੀ ਦੇਰ ਉਹ ਮੇਰੇ ਬੁੱਕਲ ਵਿੱਚ ਬੈਠੀ ਆ ਨਾ, ਉਹ ਕਹਿੰਦੀ, "ਡੈਡਾ, ਮੈਂ ਦੁਨੀਆ ਦੀ ਪਰਵਾਹ ਨਹੀਂ ਕਰਦੀ, ਮੇਰਾ ਪਿਓ ਮੇਰੇ ਨਾਲ ਆ।" ਇੱਦਾਂ ਹੋਣਾ ਚਾਹੀਦਾ। ਪਰ ਅੱਜ ਕੱਲ੍ਹ ਪਿਓਆਂ ਦੀਆਂ, ਮਾਵਾਂ ਦੀਆਂ, ਭੈਣਾਂ ਦੀਆਂ, ਭਰਾਵਾਂ ਦੀਆਂ, ਕਜ਼ਨ ਕੁਜ਼ਨ ਤੇ ਲੱਗਦਾ ਕਿ ਹੋਰ ਹੀ ਤਰ੍ਹਾਂ ਹੋ ਚੱਲੇ ਨੇ ਰਿਸ਼ਤੇ। ਥੋੜ੍ਹਾ ਬਹੁਤਾ ਜਿਹੜੇ ਰਹਿੰਦੇ ਸੰਭਾਲ ਲਓ, ਰੱਬ ਦਾ ਵਾਸਤਾ ਸੰਭਾਲ ਲਓ। ਅੱਗੇ ਤੇਰੇ ਭਾਗ ਲੱਛੀਏ। ਸਤਿ ਸ਼੍ਰੀ ਅਕਾਲ।